ਅੱਜ ਅਸੀਂ ਆਏ ਹਾਂ ਆਪਣਾ ਪੁਰਾਣਾ ਵਾਲਾ ਪਿੰਡ, ਅੰਮ੍ਰਿਤਸਰ, ਗੁਰਦਾਸਪੁਰ ਏਰੀਏ ਦੇ ਵਿੱਚ। ਇਹ ਜਿਹੜਾ ਪਿੰਡ ਆ, ਇਹ ਘੋਨੇਵਾਲ, ਜਿੱਥੇ ਉਹ ਕੋਠੀ ਡਿੱਗੀ ਸੀ, ਉਹ ਤੋਂ 3-4 ਕਿਲੋਮੀਟਰ ਅੱਗੇ ਆ ਕੇ ਰਾਵੀ ਦਰਿਆ ਤੋਂ ਪਾਰ ਅਸੀਂ ਆ ਕੇ ਖੜੇ ਆ।
ਰਾਵੀ ਦਰਿਆ ਤੋਂ ਪਾਰ।
ਤੇ ਵੀਰ ਹੁਣਾਂ ਦੀ 16 ਤੋਂ 20 ਕਿੱਲੇ ਇੱਥੇ ਰਾਵੀ ਦਰਿਆ ਦੇ ਕੰਢੇ ਬਿਲਕੁਲ ਨਾਲ ਲੱਗਦੇ, ਜਿੱਥੇ ਹੁਣ ਅਸੀਂ ਖੜੇ ਆ, ਪੈਲੀ ਆ। ਤੇ ਇਸ ਜਗ੍ਹਾ, ਮਤਲਬ ਸਾਰੀ ਜਗ੍ਹਾ ਉਹ ਸੇਵਾ ਪਹੁੰਚ ਰਹੀ ਆ, ਤਾਂ ਇਸ ਜਗ੍ਹਾ ਸੇਵਾ ਕਰਨ ਦੇ ਲਈ ਲੋਕ ਬਹੁਤ ਘੱਟ ਆ ਰਹੇ ਆ ਤੇ ਅਸੀਂ ਮੇਨਲੀ ਇਸ ਕਰਕੇ ਇੱਥੇ ਖੜੇ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਵੀਰ ਹੁਣਾਂ ਤੋਂ ਲੈ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਸਾਰੀ ਜਗ੍ਹਾ ਸੇਵਾ ਚੱਲ ਰਹੀ ਹੈ। ਪੁਰਾਣੇ ਵਾਲੇ ਹੀ ਇੱਥੇ ਬਿੱਲਾ ਘੁੰਮਣ ਜਿਹੜਾ ਵੀਰ ਸੀ, ਉਹ ਵੀ ਆਇਆ ਸੀ। ਚਲੋ ਉਹਦੀ ਕੋਈ ਪ੍ਰੋਬਲਮ ਹੋ ਗਈ, ਉਹ ਵਾਪਸ ਚਲਾ ਗਿਆ। ਜੇ ਉਹ ਰਹਿੰਦਾ ਤੇ ਸ਼ਾਇਦ ਤੁਹਾਡੇ ਇੱਥੇ ਸੇਵਾ ਕਰ ਜਾਂਦਾ। ਉਹ ਵਾਪਸ ਚਲਾ ਗਿਆ। ਹੋਰ ਵੀ ਸੰਸਥਾ ਹੀ ਆਂਦੀਆਂ, ਉਹ ਸਭ ਮੂੰਹ ਮੋੜ ਗਈਆਂ, ਕਿਉਂਕਿ ਸਫ਼ਰ ਇੱਥੇ ਜ਼ਿਆਦਾ ਪੈਂਦਾ, ਰਸਤਾ ਥੋੜਾ ਉਦਾਂ ਦਾ, ਇੱਕ ਬਾਰਡਰ ਏਰੀਆ ਨਾਲ ਲੱਗਦਾ। ਇੱਕ ਮੇਨ ਗੱਲ ਇਹ ਆ ਵੀ ਅਸੀਂ ਵੀਰ ਭਰਾ ਸਾਰੇ ਇਕੱਠੇ ਹੋਵਾਂਗੇ ਆਪਣੇ ਪਿੰਡ ਵਾਲੇ ਤੇ ਫੇਰ ਗੱਲ ਬਣਨੀ। ਹੁਣ ਸਾਡੀ ਚਾਚੇ ਤਾਇਆਂ ਦੀ 16 ਕਿੱਲੇ ਪੈਲੀ ਆ, ਬਾਕੀ ਜੇ ਜ਼ਮੀਨ ਲਾਈਏ ਸਾਰੇ ਪਰਿਵਾਰ ਦੀ ਤੇ 100 ਕਿੱਲਾ ਦੇ ਲਾਗੇ ਚਾਗੇ ਆ, ਕੋਈ 30-40 ਘਰਾਂ ਦੀ। ਸੇਵਾ ਸਾਰਿਆਂ ਨੂੰ ਜ਼ਰੂਰਤ ਆ, ਪਰ ਚੱਕਰ ਇੱਕੋ ਹੀ ਆ ਵੀ ਇਕੱਠੇ ਹੋਣਾ ਪੈਣਾ। ਜੇ ਮੇਰਾ ਪਰਿਵਾਰ ਵੀ ਸੁਣੇਗਾ ਇਹ ਗੱਲ ਤੇ ਇਹੋ ਮੈਂ ਕਹਾਂਗਾ ਸਾਰੇ ਇਕੱਠੇ ਹੋਈਏ, ਇਕਜੁੱਟ ਹੋਈਏ, ਸ਼ੁਰੂ ਹੋਣ ਤੋਂ ਲੈ ਕੇ ਲਾਸਟ ਸੇਵਾ ਤੱਕ ਸਾਰਾ ਪਰਿਵਾਰ ਇੱਥੇ ਰਹੋ। ਇਹ ਨਾ ਕਰਿਓ ਵੀ ਇੱਕ ਦੀ ਹੋ ਗਿਆ ਸੇਵਾ ਤੋਂ ਚਲਾ ਜਾਏ, ਦੂਸਰਾ ਹੋ ਗਿਆ ਸੇਵਾ, ਅਖੀਰ ਤੇ ਦੋ ਜਣੇ ਅਖੀਰ ਤੇ ਫਸ ਜਾਣ ਤੇ ਫਿਰ 100-150 ਟਰੈਕਟਰ ਦੋ ਜਣੇ ਦੇ ਸਾਂਭਣ ਦੇ ਵੱਸ ਦੀ ਗੱਲ ਨਹੀਂ ਆ।
ਬਿਜਾਈ ਨਹੀਂ ਹੁੰਦੀ।
ਤੇ ਸਾਡੀ ਇਹੋ ਬੇਨਤੀ ਵੀਰ ਜੀ, ਸਾਡਾ ਇਲਾਕਾ ਵੀਰ ਜੀ ਦਿਖਾ ਦਿਓ ਜਰਾ।
ਘੁਮਾ ਕੇ।
ਇਲਾਕਾ ਦਿਖਾ ਦਿਓ। 100-150 ਕਿੱਲਾ ਪਹਿਲਾਂ ਰਾਵੀ ਦੇ ਨਾਲ ਆ, ਜਿੱਥੇ ਕਿ ਝੋਨੇ ਸੀ, ਝੋਨੇ ਮਰ ਚੁੱਕੇ ਆ ਤੇ ਸਾਡੀ ਹੈਲਪ ਕੀਤੀ ਜਾਏ। ਇਹੋ ਇਲਾਕਾ ਜਿਹੜਾ ਸਾਡੇ ਰਹਿ ਗਿਆ, ਬਾਕੀ ਸੇਵਾ ਸਾਰੇ ਚੱਲਣ ਡਈ ਆ ਤੇ ਸਾਡੀ ਹੈਲਪ ਕੀਤੀ ਜਾਏ ਤਾਂ ਕਿ ਰੇਤਾ ਕੱਢ ਕੇ ਫਸਲਾਂ ਜੋ ਟਾਈਮ ਬੀਜਣ ਤੱਕ ਸਹੀ ਹੋ ਜਾਏ ਕੰਮ।
ਕਿਉਂਕਿ ਅੱਜ 28 ਸਤੰਬਰ ਹੋ ਚੁੱਕੀ ਆ, ਹੋਰ ਆਪਣਾ ਅਕਤੂਬਰ ਦੇ ਲਾਸਟ ਤੱਕ ਆਪਾਂ ਕਣਕ ਬੀਜਣੀ ਸ਼ੁਰੂ ਕਰ ਦੇਣੀ ਆ। ਉਸ ਤੋਂ ਪਹਿਲਾਂ ਇਸ ਜਗ੍ਹਾ ਨੂੰ ਸਾਫ਼ ਕਰਨ ਨੂੰ ਹੀ ਇੱਕ ਮਹੀਨਾ ਲੱਗ ਜਾਣਾ। ਫਿਰ ਕਦੋਂ ਇਹ ਬਿਜਾਈ ਕਰਨਗੇ, ਕਦੋਂ ਖੇਤੀ ਅੱਗੇ ਤੁਰੂਗੀ?
ਸਮਾਂ ਥੋੜਾ ਤੇ ਕੰਮ ਜ਼ਿਆਦਾ ਵਾ।
ਕਿ ਆਓ, ਜਿੰਨਾ ਵੀ ਹੋ ਸਕੇ ਇਸ ਜਗ੍ਹਾ ਦੇ ਉੱਤੇ ਵੱਧ ਤੋਂ ਵੱਧ ਪਹੁੰਚੋ।
ਜਿੰਨੀ ਕੁ ਸਾਤੋਂ ਅਸੀਂ ਕਰ ਸਕਦੇ ਹਾਂ ਕਮਲ ਗਰੇਵਾਲ ਟੀਮ ਤੋਂ, ਤੇ ਡੀਜ਼ਲ ਦੀ ਸੇਵਾ ਤੇ ਭੈਣ ਹਰਪਾਲ ਕੌਰ, ਹਨਾ, ਜਿਹੜੇ ਆਪਣੇ ਜਿਵੇਂ ਕਰਾਹ ਹੋ ਗਏ, ਹਲ ਹੋ ਗਏ, ਇਹ ਚੀਜ਼ਾਂ ਦੀ ਸੇਵਾ।
ਸੰਦ ਜੋ
ਦੋ ਕਰਾਹੇ ਭੈਣ ਜੀ ਸਾਨੂੰ, ਦੋ ਕਰਾਹੇ ਹੁਣ ਐਗਰੀ ਟਾਈਮ ਹੁਣ ਦੇ ਕੇ ਚੱਲੇ ਆ ਹੁਣੇ ਹੀ।
ਹਾਂਜੀ, ਹਾਂ।
ਦੋ ਕਰਾਹੇ ਲੈ ਕੇ ਆ ਗਏ, ਬਾਕੀ ਇਹਨਾਂ ਕਿਹਾ ਵੀ ਜੋ ਹੈਲਪ ਹੋਏਗੀ ਮੈਂ ਕਰਾਂਗੀ।
ਹਾਂ।
ਤੇ ਬਾਕੀ ਵੀਰ ਹੁਣਾਂ ਦਾ ਨੰਬਰ ਆਪਾਂ ਮੈਂਸ਼ਨ ਕਰ ਦਿੱਤਾ ਆ, ਇਹਨਾਂ ਦਾ ਪਿੰਡ ਦਾ ਨਾਮ ਮੈਂਸ਼ਨ ਕਰ ਦਿੱਤਾ, ਐਡਰੈਸ ਪ੍ਰੋਪਰ।
ਰਿਹਾਇਸ਼ ਸਾਡੀ ਜਿਹੜੀ ਆ ਧਰਮਕੋਟ ਰੰਧਾਵਾ ਰੋਡ ਦੇ ਉੱਪਰ ਆ। ਜ਼ਮੀਨਾਂ ਸਾਡੀਆਂ ਪੁਰਾਣਾ ਵਾਲਾ ਸਾਡੇ ਤੋਂ 10 ਕਿਲੋਮੀਟਰ ਦੂਰ ਜ਼ਮੀਨਾਂ ਨੇ, ਕਿਉਂਕਿ ਸਾਡੇ ਬਜ਼ੁਰਗਾਂ ਨੂੰ ਅਲਾਟ ਹੋਈਆਂ ਜਦੋਂ ਪਾਕਿਸਤਾਨ ਤੋਂ ਬਜ਼ੁਰਗ ਸਾਡੇ ਆਏ ਸੀ ਤੇ ਪ੍ਰਦੇਸ਼ ਸਰਕਾਰ ਨੇ ਸਾਨੂੰ ਅਲਾਟ ਕੀਤੀਆਂ 47 ਦੇ ਵਿੱਚ।
47 ਚ।
ਤੇ ਵੱਧ ਤੋਂ ਵੱਧ ਇੱਥੇ ਆਪਣੇ ਟਰੈਕਟਰ ਲੈ ਕੇ ਪਹੁੰਚੋ ਤੇ ਵੀਰ ਹੁਣਾਂ ਦੀ ਜਿਹੜੀ ਜ਼ਮੀਨ ਆ ਉਹਨਾਂ ਨੂੰ ਪੱਧਰੀ ਕਰਾਓ, 100 ਕਿੱਲੇ ਆ, ਤੇ ਤਾਂ ਜੋ ਇਹ ਆਪਣੀ ਅਗਲੀ ਫਸਲ ਬੀਜਣ ਦੇ ਵਿੱਚ ਕੋਸ਼ਿਸ਼।